ਸ਼ਨੀਵਾਰ ਅਸੀਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਵਾਲੇ ਸ਼ਨੀਵਾਰ ਕਹਿੰਦੇ ਆ ਨਾ ਪੱਛਮ ਤੇ ਸਾਰਿਆਂ ਨੂੰ ਸੈਚਰਡੇ ਕਹਿੰਦਾ ਸੈਚਰਡੇ ਨਾਉਂ ਦਾ ਕੋਈ ਦੇਵਤਾ ਨਹੀਂ ਕੋਈ ਨਿੰਬੂ ਹਰੀਆਂ ਮਿਰਚਾਂ ਨਹੀਂ ਕੋਈ ਨਾਰੀਅਲ ਨਹੀਂ ਲੋਕ ਗੁੱਡ ਮਾਰਨਿੰਗ ਕਹਿ ਕੇ ਕੰਮਾਂ ਤੇ ਚਲੇ ਜਾਂਦੇ ਨੇ ਸਾਡੇ ਹਿੰਦੁਸਤਾਨ ਵਾਲਿਆਂ ਦਾ ਸ਼ਨੀ ਦੇਵਤਾ ਦੀ ਦੁਪਹਿਰ ਤੱਕ ਸੂਤੋਂਦਾ ਕੋਈ ਤੇਲ ਚੜੋਂਦਾ ਫਿਰਦਾ ਕੋਈ ਲੋਹੇ ਦੇ ਮੰਤਰ ਲਈ ਫਿਰਦਾ ਔਰ ਪ੍ਰਵਾਸੀ ਲੋਕਾਂ ਨੇ ਸੋਚ ਲਿਆ ਕਿ ਇਹ ਲੋਕਾਂ ਤੋਂ ਵਿਸ਼ਵਾਸੀ ਨਹੀਂ ਸ਼ਨੀਵਾਰ ਹਰ ਬੱਸ ਦੇ ਵਿੱਚ ਲੋਹੇ ਦਾ ਦੇਵਤਾ ਲੈ ਕੇ ਡੱਬੇ ਚ ਪਾ ਕੇ ਚੜ ਜਾਂਦੇ ਨੇ ਪੈਸੇ ਦਿਓ ਜੀ ਸ਼ਨੀ ਦਾ ਦਿਨ ਹੈ ਬਹੁਤ ਸਾਰੇ ਕਰਮਕਾਂਡੂ ਨੇ ਜਿਹੜੇ ਇਸ ਸੱਭਿਆਚਾਰ ਦੀ ਹੀ ਦੇਣ ਤੁਹਾਨੂੰ ਬਾਹਰ ਨਹੀਂ ਮਿਲਣਗੇ ਮੰਨ ਲਓ ਘਰਾਂ ਨੂੰ ਨજર ਲੱਗਣੀ ਸਾਡਾ ਪਰਮ ਹੈ ਤੁਹਾਡੇ ਚੋਂ ਬਹੁਤ ਸਾਰੇ ਬਾਹਰ ਗਏ ਨੇ ਮੈਂ ਵੀ ਗਿਆ ਲੱਕੜ ਦੀਆਂ ਬਿਲਡਿੰਗਾਂ ਨੇ ਕਿਸੇ ਦੇ ਕੋਈ ਨજર ਵੱਟੂ ਨਹੀਂ ਲਟਕਦਾ ਸਾਰਿਆਂ ਦੇ ਘਰ ਇੱਕੋ ਜਿਹੇ ਨੇ ਇੱਕੋ ਜਿਹੇ ਬਿਲਡਿੰਗਾਂ ਨੇ ਕਿਸੇ ਦੇ ਮਨ ਚ ਹੀ ਨਹੀਂ ਆਇਆ ਨਾ ਘਰਾਂ ਨੂੰ ਨજર ਲੱਗ ਜੂਗੀ ਬੱਚਿਆਂ ਨੂੰ ਨજર ਲੱਗਣੀ ਸਾਡੀ ਧਰਤੀ ਦਾ ਪਰਮ ਹੈ ਤੁਸੀਂ ਇੰਗਲੈਂਡ ਸਾਰਾ ਘੁੰਮ ਲਓ ਸਾਰਿਆਂ ਦੇ ਬੱਚੇ ਗੋਰੇ ਨੇ ਦਾਦੀ ਵੀ ਗੋਰੀ ਨਾਨੀ ਵੀ ਗੋਰੀ ਤਾਈ ਵੀ ਗੋਰੀ ਚਾਚੀ ਵੀ ਗੋਰੀ ਕਿਹਦੀ ਨਜ਼ਰ ਕਿਹਨੂੰ ਲੱਗੂਗੀ ਉਹ ਟਿੱਕਾ ਲਾਉਣ ਦਾ ਰਿਵਾਜ ਹੀ ਨਹੀਂ ਜਗਾ ਸਾਰਿਆਂ ਦੇ ਬੱਚੇ ਗੋਰੇ ਨੇ ਮੈਂ ਚੀਨ ਦਾ ਬਹੁਤ ਇਲਾਕਾ ਘੁੰਮਿਆ ਚੀਨ ਚ ਸਾਰਿਆਂ ਦੇ ਬੱਚੇ ਇੱਕੋ ਜਿਹੇ ਨੇ ਕਿਸੇ ਦੇ ਕੋਈ ਨਜ਼ਰ ਵਟੂ ਨਹੀਂ ਲੱਗਾ ਕਿਉਂਕਿ ਸਾਰੇ ਇੱਕੋ ਜਿਹੇ ਨੇ ਸਾਡੀ ਭਿੰਤਾ ਕਰਕੇ ਸਾਡੇ ਮਨਾਂ ਦੇ ਭਰਮ ਨੇ ਮੱਝਾ ਗਾਵਾਂ ਨਾਲ ਵੀ ਸਾਡੇਵੇਂ ਨੇ ਮੈਂ ਬਹੁਤ سارے ਫਾਰਮ ਦੇਖੇ ਮੱਝਾ ਗਾਵਾਂ ਦੇ ਬਾਹਰ ਵੀ ਕਿਸੇ ਦੇ ਘਰ 'ਚ ਕੋਈ ਛਤਰ ਨਹੀਂ ਲਟਕਾਇਆ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਰਮਕਾਂਡ ਕੀਤਾ ਇਹ ਸਾਡਾ ਸੱਭਿਆਚਾਰਕ ਪ੍ਰਭਾਵ ਹੈ ਸਾਡੇ ਖਿੱਤੇ ਦੇ ਭਰਮ ਨੇ ਫਸਲਾਂ ਦੇ ਨਾਲ ਜੀਵ ਜੰ ਬਿੱਲੀਆਂ ਕੁੱਤਿਆਂ ਦੇ ਨਾਲ ਸਤਿਗੁਰਾਂ ਨੇ ਦੇਖਿਆ ਕਿ ਇਹ ਮਾਨਸਿਕ ਰੋਗੀ ਨੇ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਦੀ ਕਿਸੇ ਚੀਜ਼ ਨੂੰ ਕਿਸੇ ਨੂੰ ਨਹੀਂ ਡਰਾਇਆ ਮੇਰੀ ਵੀ 52 53 ਸਾਲ ਉਮਰ ਹੋ ਗਈ ਹੈ ਰਾਤ ਬਰਾਤੇ ਵੀ ਬਹੁਤ ਸਫਰ ਕੀਤਾ ਹੈ ਖੇਤਾਂ ਬੰਨਿਆਂ ਚ ਵੀ ਤੁਰੇ ਫਿਰਦੇ ਰਹੇ ਹਾਂ ਤੁਸੀਂ ਵੀ ਜਾਣਦੇ ਹੋ ਕਦੀ ਵੀ ਕਿਸੇ bari ਚੀਜ਼ ਨੇ ਕਿਸੇ ਮਨੁੱਖ ਨੂੰ ਨਹੀਂ ਡਰਾਇਆ ਜਦੋਂ ਮਨੁੱਖ ਡਰਿਆ ਆਪਣੇ ਆਪ ਤੋਂ ਡਰਿਆ ਜਦੋਂ ਹਨੇਰਾ ਹੁੰਦਾ ਸਾਡੀ ਸੋਚ ਨਾਵਾਚੀ ਹੋ ਜਾਂਦੀ ਆ ਅਸੀਂ ਆਪਣੇ ਆਪ ਨੂੰ ਆਪ ਹੀ ਡਰਾਉਣਾ ਸ਼ੁਰੂ ਕਰ ਦਿੰਨੇ ਆ ਸਾਨੂੰ ਜਿਹੜਾ ਰੱਸਾ ਪਿਆ ਉਹ ਵੀ ਸੱਪ ਵਰਗਾ ਲੱਗਦਾ ਸਾਨੂੰ ਉਵਾਰਾ ਡੰਗਰ ਵੀ ਅਸੀਂ ਭੂਤ ਪ੍ਰੇਤ ਦੀ ਕਲਪਨਾ ਕਰ ਲੈਂਦੇ ਆ ਹਨੇਰੇ 'ਚ ਭਾਵੇਂ ਕੋਈ ਸਾਧੂ ਤੁਰਿਆ ਆਉਂਦਾ ਹੋਵੇ ਅਸੀਂ ਉਹਨੂੰ ਚੋਰ ਜਾਂ ਬਦਮਾਸ਼ ਸਮਝ ਲੈਂਦੇ ਆ ਕਿਉਂਕਿ ਹਨੇਰਾ ਅਸਲ ਵਿੱਚ ਡਰ ਨੂੰ ਡਰਾ ਕਦੀ ਵੀ ਕੋਈ ਚੀਜ਼ ਬਾਹਰੋਂ ਕਿਸੇ ਨੂੰ ਨਹੀਂ ਡਰਾਉਂਦੀ ਬੰਦੇ ਦੇ ਫੁਰਨੇ ਹੀ ਡਰਦੇ ਨੇ ਜਦੋਂ ਫੁਰਨੇਆਂ 'ਚ ਮਨੁੱਖ ਡਰਦਾ ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ ਜਿਨੂੰ ਅਸੀਂ ਕਹਿੰਦੇ ਨਾ ਸ਼ੇਰਦਿਲਾ ਸ਼ੇਰਦਿਲ ਕੋਈ ਨਹੀਂ ਆ ਇਹ ਮਨ ਦੇ ਨਾਲ ਸਬੰਧ ਰੱਖਦਾ ਜੇ ਮਨ ਡਰ ਗਿਆ ਦਿਲ ਵੀ ਡਰ ਗਿਆ ਜੇ ਮਨ ਠੀਕ ਆ ਦਿਲ ਵੀ ਠੀਕ ਆ ਤਾਂ ਫੁਰਨੇ ਹੀ ਮਨੁੱਖ ਦੇ ਅਸਲ ਵਿੱਚ ਨੇ ਤੇ ਦੂਸਰਾ ਫੁਰਨਿਆਂ ਤੇ ਪ੍ਰਭਾਵ ਹੁੰਦਾ ਮਾਪਿਆਂ ਦਾ ਵੀ ਮਾਤਾ ਤੇ ਪਿਤਾ ਮੰਤਾ ਮਨਉਤਾ ਕੀ ਕਰਦੇ ਨੇ ਸਾਡੇ ਹਲੇ ਵੀ 12ਵੀਂ ਕਲਾਸ ਵਿੱਚ ਜਰਗ ਦਾ ਮੇਲਾ ਤੇ ਸ਼ਪਾਰ ਦਾ ਮੇਲਾ ਪੜਾਇਆ ਜਾਂਦਾ ਛਪਾਰਦਾ ਮੇਲਾ ਲੁਧਿਆਣੇ ਜ਼ਿਲ੍ਹੇ ਚ ਲੱਗਦਾ ਜਿੱਥੇ ਸੱਪਾਂ ਦੀ ਪੂਜਾ ਹੁੰਦੀ ਹੈ ਜਰਗ ਦੇ ਮੇਲੇ ਤੇ ਖੋਤਿਆਂ ਦੀ ਪੂਜਾ ਹੁੰਦੀ ਹੈ ਅਜੇ ਸਾਡੇ 12ਵੀਂ ਜਮਾਤ ਦੇ ਬੱਚੇ ਨੂੰ ਜਰਗ ਦਾ ਮੇਲਾ ਤੇ ਛਪਾਰਦਾ ਮੇਲਾ ਪੜਾਇਆ ਜਾਂਦਾ ਜਿਹੜਾ ਬਿਲਕੁਲ ਹੀ ਕੋਈ ਉਹਦਾ ਪਿਸ਼ੋਕਰ ਨਹੀਂ ਆ ਕੋਈ ਉਹਦਾ ਮਤਲਬ ਨਹੀਂ ਆ ਸਿਰਫ ਇੱਕ ਬੇਵਕੂਫਾ ਵਾਲੀਆਂ ਕਹਾਣੀਆਂ ਨੇ ਉਹਦੇ ਵਿੱਚ ਸ਼ਨੀਵਾਰ ਅਸੀਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਵਾਲੇ ਸ਼ਨੀਵਾਰ ਕਹਿੰਦੇ ਆ ਨਾ ਪੱਛਮ ਤੇ ਸਾਰਿਆਂ ਨੂੰ ਸੈਚਰਡੇ ਕਹਿੰਦਾ ਸੈਚਰਡੇ ਨਾਉ ਦਾ ਕੋਈ ਦੇਵਤਾ ਨਹੀਂ ਕੋਈ ਨਿੰਬੂ ਹਰੀਆਂ ਮਿਰਚਾਂ ਨਹੀਂ ਕੋਈ ਨਾਰੀਅਲ ਨਹੀਂ ਲੋਕ ਗੁੱਡ ਮਾਰਨਿੰਗ ਕਹਿ ਕੇ ਕੰਮਾਂ ਤੇ ਚਲੇ ਜਾਂਦੇ ਨੇ ਸਾਡੇ ਹਿੰਦੁਸਤਾਨ ਵਾਲਿਆਂ ਦਾ ਸ਼ਨੀ ਦੇਵਤਾ ਦੀ ਦੁਪਹਿਰ ਤੱਕ ਸੂਤੋਂਦਾ ਕੋਈ ਤੇਲ ਚੜੋਂਦਾ ਫਿਰਦਾ ਕੋਈ ਲੋਹੇ ਦੇ ਮੰਤਰ ਲਈ ਫਿਰਦਾ ਔਰ ਪ੍ਰਵਾਸੀ ਲੋਕਾਂ ਨੇ ਸੋਚ ਲਿਆ ਕਿ ਇਹ ਲੋਕਾਂ ਤੋਂ ਵਿਸ਼ਵਾਸੀ ਨਹੀਂ ਸ਼ਨੀਵਾਰ ਹਰ ਬੱਸ ਦੇ ਵਿੱਚ ਲੋਹੇ ਦਾ ਦੇਵਤਾ ਲੈ ਕੇ ਡੱਬੇ ਚ ਪਾ ਕੇ ਉੱਤਰ ਜਾਂਦੇ ਨੇ ਪੈਸੇ ਦਿਓ ਜੀ ਸ਼ਨੀ ਦਾ ਦਿਨ ਹੈ ਬਹੁਤ ਸਾਰੇ ਕਰਮਕਾਂਡ ਉਹ ਨੇ ਜਿਹੜੇ ਇਸ ਸੱਭਿਆਚਾਰ ਦੀ ਹੀ ਦੇਣ ਆ ਤੁਹਾਨੂੰ ਬਾਹਰ ਨਹੀਂ ਮਿਲਣਗੇ ਮੰਨ ਲਓ ਘਰਾਂ ਨੂੰ ਨજર ਲੱਗਣੀ ਸਾਡਾ ਪਰਮ ਹੈ ਤੁਹਾਡੇ ਚ ਬਹੁਤ ਸਾਰੇ ਬਾਹਰ ਗਏ ਨੇ ਮੈਂ ਵੀ ਗਿਆ ਲੱਕੜ ਦੀਆਂ ਬਿਲਡਿੰਗਾਂ ਨੇ ਕਿਸੇ ਦੇ ਕੋਈ ਨજર ਵੱਟੂ ਨਹੀਂ ਲਟਕਦਾ ਸਾਰਿਆਂ ਦੇ ਘਰ ਇੱਕੋ ਜਿਹੇ ਨੇ ਇੱਕੋ ਜਿਹੇ ਬਿਲਡਿੰਗਾਂ ਨੇ ਕਿਸੇ ਦੇ ਮਨਚ ਹੀ ਨਹੀਂ ਆਇਆ ਨਾ ਘਰਾਂ ਨੂੰ ਨજર ਲੱਗ ਜੂਗੀ ਬੱਚਿਆਂ ਨੂੰ ਨજર ਲੱਗਣੀ ਸਾਡੀ ਧਰਤੀ ਦਾ ਪਰਮ ਹੈ ਤੁਸੀਂ ਇੰਗਲੈਂਡ ਸਾਰਾ ਘੁੰਮ ਲਓ ਸਾਰਿਆਂ ਦੇ ਬੱਚੇ ਗੋਰੇ ਨੇ ਦਾਦੀ ਵੀ ਗੋਰੀ ਨਾਨੀ ਵੀ ਗੋਰੀ ਤਾਈ ਵੀ ਗੋਰੀ ਚਾਚੀ ਵੀ ਗੋਰੀ ਕਿਹਦੀ ਨਜ਼ਰ ਕਿਹਨੂੰ ਲੱਗੂਗੀ ਉਹ ਟਿੱਕਾ ਲਾਉਣ ਦਾ ਰਵਾਜ ਹੀ ਨਹੀਂ ਜੇਕਰ ਸਾਰਿਆਂ ਦੇ ਬੱਚੇ ਗੋਰੇ ਨੇ ਮੈਂ ਚੀਨ ਦਾ ਬਹੁਤ ਇਲਾਕਾ ਘੁੰਮਿਆ ਚੀਨ 'ਚ ਸਾਰਿਆਂ ਦੇ ਬੱਚੇ ਇੱਕੋ ਜਿਹੇ ਨੇ ਕਿਸੇ ਦੇ ਕੋਈ ਨਜ਼ਰ ਵਟੂਣੀ ਲੱਗਾ ਕਿਉਂਕਿ ਸਾਰੇ ਇੱਕੋ ਜਿਹੇ ਨੇ ਸਾਡੀ ਭਿੰਤਾ ਕਰਕੇ ਸਾਡੇ ਮਨਾਂ ਦੇ ਭਰਮ ਨੇ ਮੱਝਾਂ گاਵਾਂ ਨਾਲ ਵੀ ਸਾਡੇ ਐਵੇਂ ਨਹੀਂ ਮੈਂ ਬਹੁਤ ਸਾਰੇ ਫਾਰਮ ਦੇਖੇ ਮੱਝਾਂ گاਵਾਂ ਦੇ ਬਾਹਰ ਵੀ ਕਿਸੇ ਦੇ ਘਰ 'ਚ ਕੋਈ ਛਤਰ ਨਹੀਂ ਲਟਕਾਇਆ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਰਮਕਾਂਡ ਕੀਤਾ ਇਹ ਸਾਡਾ ਸੱਭਿਆਚਾਰਕ ਪ੍ਰਭਾਵ ਹੈ ਸਾਡੇ ਖਿੱਤੇ ਦੇ ਭਰਮ ਨੇ ਫਸਲਾਂ ਦੇ ਨਾਲ ਜੀਵ ਜੰਤੂਆਂ ਦੇ ਨਾਲ ਬਿੱਲੀਆਂ ਕੁੱਤਿਆਂ ਦੇ ਨਾਲ ਸਤਿਗੁਰਾਂ ਨੇ ਦੇਖਿਆ ਕਿ ਇਹ ਮਾਨਸਿਕ ਰੋਗੀ ਨੇ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਦੀ ਕਿਸੇ ਚੀਜ਼ ਨੂੰ ਕਿਸੇ ਨੂੰ ਨਹੀਂ ਡਰਾਇਆ ਮੇਰੀ ਵੀ 52 53 ਸਾਲ ਉਮਰ ਹੋ ਗਈ ਹੈ ਰਾਤ ਬਰਾਤੇ ਵੀ ਬਹੁਤ ਸਫਰ ਕੀਤਾ ਹੈ ਖੇਤਾਂ ਬੰਨਿਆਂ ਚ ਵੀ ਤੁਰੇ ਫਿਰਦੇ ਰਹੇ ਹਾਂ ਤੁਸੀਂ ਵੀ ਜਾਂਦੇ ਹੋ ਕਦੀ ਵੀ ਕਿਸੇ ਬਾਰੀ ਚੀਜ਼ ਨੇ ਕਿਸੇ ਮਨੁੱਖ ਨੂੰ ਨਹੀਂ ਡਰਾਇਆ ਜਦੋਂ ਮਨੁੱਖ ਡਰਿਆ ਆਪਣੇ ਆਪ ਤੋਂ ਡਰਿਆ ਜਦੋਂ ਹਨੇਰਾ ਹੁੰਦਾ ਸਾਡੀ ਸੋਚ ਨਾਵਾਚੀ ਹੋ ਜਾਂਦੀ ਆ ਅਸੀਂ ਆਪਣੇ ਆਪ ਨੂੰ ਆਪ ਹੀ ਡਰਾਉਣਾ ਸ਼ੁਰੂ ਕਰ ਦਿੰਨੇ ਆ ਸਾਨੂੰ ਜਿਹੜਾ ਰੱਸਾ ਪਿਆ ਉਹ ਵੀ ਸੱਪ ਵਰਗਾ ਲੱਗਦਾ ਸਾਨੂੰ ਵਾਰਾ ਡੰਗਰ ਵੀ ਅਸੀਂ ਭੂਤ ਪ੍ਰੇਤ ਦੀ ਕਲਪਨਾ ਕਰ ਲੈਂਦੇ ਆ ਹਨੇਰੇ 'ਚ ਭਾਵੇਂ ਕੋਈ ਸਾਧੂ ਤੁਰਿਆ ਆਉਂਦਾ ਹੋਵੇ ਅਸੀਂ ਉਹਨੂੰ ਚੋਰ ਜਾਂ ਬਦਮਾਸ਼ ਸਮਝ ਲੈਂਦੇ ਆ ਕਿਉਂਕਿ ਹਨੇਰਾ ਅਸਲ ਵਿੱਚ ਡਰ ਨੂੰ ਡਰੋਂ ਕਦੀ ਵੀ ਕੋਈ ਚੀਜ਼ ਬਾਹਰੋਂ ਕਿਸੇ ਨੂੰ ਨਹੀਂ ਡਰਾਉਂਦੀ ਬੰਦੇ ਦੇ ਫੁਰਨੇ ਹੀ ਡਰਦੇ ਨੇ ਜਦੋਂ ਫੁਰਨਿਆਂ 'ਚ ਮਨੁੱਖ ਡਰਦਾ ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਜਿਹਨੂੰ ਅਸੀਂ ਕਹਿੰਦੇ ਨਾ ਸ਼ੇਰ ਤੇਲਾ ਸ਼ੇਰ ਦਿਲ ਕੋਈ ਨਹੀਂ ਆ ਇਹ ਮਨ ਦੇ ਨਾਲ ਸਬੰਧ ਰੱਖਦਾ ਜੇ ਮਨ ਡਰ ਗਿਆ ਦਿਲ ਵੀ ਡਰ ਗਿਆ ਜੇ ਮਨ ਠੀਕ ਆ ਦਿਲ ਵੀ ਠੀਕ ਆ ਤਾਂ ਫੁਰਨੇ ਹੀ ਮਨੁੱਖ ਦੇ ਅਸਲ ਵਿੱਚ ਨੇ ਤੇ ਦੂਸਰਾ ਫੁਰਨਿਆਂ ਤੇ ਪ੍ਰਭਾਵ ਹੁੰਦਾ ਮਾਪਿਆਂ ਦਾ ਵੀ ਮਾਤਾ ਤੇ ਪਿਤਾ ਮੰਤਾ ਮਨਉਤਾ ਕੀ ਕਰਦੇ ਨੇ ਸਾਡੇ ਹਲੇ ਵੀ 12ਵੀਂ ਕਲਾਸ ਵਿੱਚ ਜਰਗ ਦਾ ਮੇਲਾ ਤੇ ਛਪਾਰ ਦਾ ਮੇਲਾ ਪੜਾਇਆ ਜਾਂਦਾ ਛਪਾਰ ਦਾ ਮੇਲਾ ਲੁਧਿਆਣੇ ਜ਼ਿਲ੍ਹੇ ਚ ਲੱਗਦਾ ਜਿੱਥੇ ਸੱਪਾਂ ਦੀ ਪੂਜਾ ਹੁੰਦੀ ਹੈ ਜਰਗ ਦੇ ਮੇਲੇ ਤੇ ਖੋਤਿਆਂ ਦੀ ਪੂਜਾ ਹੁੰਦੀ ਹੈ ਅਜੇ ਸਾਡੇ 12ਵੀਂ ਜਮਾਤ ਦੇ ਬੱਚੇ ਨੂੰ ਜਰਗ ਦਾ ਮੇਲਾ ਤੇ ਛਪਾਰ ਦਾ ਮੇਲਾ ਪੜਾਇਆ ਜਾਂਦਾ ਜਿਹੜਾ ਬਿਲਕੁਲ ਹੀ ਕੋਈ ਉਹਦਾ ਪਿਸ਼ੋਕਰ ਨਹੀਂ ਆ ਕੋਈ ਉਹਦਾ ਮਤਲਬ ਨਹੀਂ ਆ ਸਿਰਫ ਇੱਕ ਬੇਵਕੂਫਾ ਵਾਲੀਆਂ ਕਹਾਣੀਆਂ ਨੇ ਉਹਦੇ ਵਿੱਚ ਸ਼ਨੀਵਾਰ ਅਸੀਂ ਪੰਜਾਬ ਦੇ ਲੋਕ ਜਿਹੜੇ ਪੰਜਾਬੀ ਵਾਲੇ ਸ਼ਨੀਵਾਰ ਕਹਿੰਨੇ ਆ ਨਾ ਪੱਛਮ ਤੇ ਸਾਰਿਆਂ ਨੂੰ ਸੈਟਰਡੇ ਕਹਿੰਦਾ ਸੈਟਰਡੇ ਨਾਲੋਂ ਦਾ ਕੋਈ ਦੇਵਤਾ ਨਹੀਂ ਕੋਈ ਨਿੰਬੂ ਹਰੀਆਂ ਮਿਰਚਾਂ ਨਹੀਂ ਕੋਈ ਨਾਰੀਅਲ ਨਹੀਂ ਲੋਕ ਗੁੱਡ ਮਾਰਨਿੰਗ ਕਹਿ ਕੇ ਕੰਮਾਂ ਤੇ ਚਲੇ ਜਾਂਦੇ ਨੇ ਸਾਡੇ ਹਿੰਦੁਸਤਾਨ ਵਾਲਿਆਂ ਦਾ ਸ਼ਨੀ ਦੇਵਤਾ ਦੀ ਦੁਪਹਿਰ ਤੱਕ ਸੂਤੋਂ ਦਾ ਕੋਈ ਤੇਲ ਚੜਾਉਂਦਾ ਫਿਰਦਾ ਕੋਈ ਲੋਹੇ ਦੇ ਮੰਤਰ ਲਈ ਫਿਰਦਾ ਔਰ ਪ੍ਰਵਾਸੀ ਲੋਕਾਂ ਨੇ ਸੋਚ ਲਿਆ ਕਿ ਇਹ ਲੋਕਾਂ ਤੋਂ ਵਿਸ਼ਵਾਸੀ ਨਹੀਂ ਸ਼ਨੀਵਾਰ ਹਰ ਬੱਸ ਦੇ ਵਿੱਚ ਲੋਹੇ ਦਾ ਦੇਵਤਾ ਲੈ ਕੇ ਡੱਬੇ ਚ ਪਾ ਕੇ ਉੱਤਰ ਜਾਂਦੇ ਨੇ ਪੈਸੇ ਦਿਓ ਜੀ ਸ਼ਨੀ ਦਾ ਦਿਨ ਹੈ ਬਹੁਤ ਸਾਰੇ ਕਰਮਕਾਂਡ ਹੋ ਨੇ ਜਿਹੜੇ ਇਸ ਸੱਭਿਆਚਾਰ ਦੀ ਹੀ ਦੇਣ ਤੁਹਾਨੂੰ ਬਾਹਰ ਨਹੀਂ ਮਿਲਣਗੇ ਮੰਨ ਲਓ ਘਰਾਂ ਨੂੰ ਨજર ਲੱਗਣੀ ਸਾਡਾ ਪਰਮ ਹੈ ਤੁਹਾਡੇ ਚੋਂ ਬਹੁਤ ਸਾਰੇ ਬਾਹਰ ਗਏ ਨੇ ਮੈਂ ਵੀ ਗਿਆ ਲੱਕੜ ਦੀਆਂ ਬਿਲਡਿੰਗਾਂ ਨੇ ਕਿਸੇ ਦੇ ਕੋਈ ਨજર ਵੱਟੂ ਨਹੀਂ ਲਟਕਦਾ ਸਾਰਿਆਂ ਦੇ ਘਰ ਇੱਕੋ ਜਿਹੇ ਨੇ ਇੱਕੋ ਜਿਹੇ ਬਿਲਡਿੰਗਾਂ ਨੇ ਕਿਸੇ ਦੇ ਮਨਚ ਹੀ ਨਹੀਂ ਆਇਆ ਇਹਨਾਂ ਘਰਾਂ ਨੂੰ ਨજર ਲੱਗ ਜੂਗੀ ਬੱਚਿਆਂ ਨੂੰ ਨજર ਲੱਗਣੀ ਸਾਡੀ ਧਰਤੀ ਦਾ ਪਰਮ ਹੈ ਤੁਸੀਂ ਇੰਗਲੈਂਡ ਸਾਰਾ ਘੁੰਮ ਲਓ ਸਾਰਿਆਂ ਦੇ ਬੱਚੇ ਗੋਰੇ ਨੇ ਦਾਦੀ ਵੀ ਗੋਰੀ ਨਾਨੀ ਵੀ ਗੋਰੀ ਤਾਈ ਵੀ ਗੋਰੀ ਚਾਚੀ ਵੀ ਗੋਰੀ ਕਿਹਦੀ ਨਜ਼ਰ ਕਿਹਨੂੰ ਲੱਗੂਗੀ ਉਹ ਟਿੱਕਾ ਲਾਉਣ ਦਾ ਰਿਵਾਜ ਹੀ ਨਹੀਂ ਜਗਾ ਸਾਰਿਆਂ ਦੇ ਬੱਚੇ ਗੋਰੇ ਨੇ ਮੈਂ ਚੀਨ ਦਾ ਬਹੁਤ ਇਲਾਕਾ ਘੁੰਮਿਆ ਚੀਨ ਚ ਸਾਰਿਆਂ ਦੇ ਬੱਚੇ ਇੱਕੋ ਜਿਹੇ ਨੇ ਕਿਸੇ ਦੇ ਕੋਈ ਨਜ਼ਰ ਵਟੂ ਨਹੀਂ ਲੱਗਾ ਕਿਉਂਕਿ ਸਾਰੇ ਇੱਕੋ ਜਿਹੇ ਨੇ ਸਾਡੀ ਭਿੰਤਾ ਕਰਕੇ ਸਾਡੇ ਮਨਾਂ ਦੇ ਭਰਮ ਨੇ ਮੱਝਾ ਗਾਵਾਂ ਨਾਲ ਵੀ ਸਾਡੇਵੇਂ ਨੇ ਮੈਂ ਬਹੁਤ سارے ਫਾਰਮ ਦੇਖੇ ਮੱਝਾ ਗਾਵਾਂ ਦੇ ਬਾਹਰ ਵੀ ਕਿਸੇ ਦੇ ਘਰ 'ਚ ਕੋਈ ਛਤਰ ਨਹੀਂ ਲਟਕਾਇਆ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਨਹੀਂ ਕਰਮਕਾਂਡ ਕੀਤਾ ਇਹ ਸਾਡਾ ਸੱਭਿਆਚਾਰਕ ਪ੍ਰਭਾਵ ਹੈ ਸਾਡੇ ਖਿੱਤੇ ਦੇ ਭਰਮ ਨੇ ਫਸਲਾਂ ਦੇ ਨਾਲ ਜੀਵ ਜੰਤੂਆਂ ਦੇ ਨਾਲ ਬਿੱਲੀਆਂ ਕੁੱਤਿਆਂ ਦੇ ਨਾਲ ਸਤਿਗੁਰਾਂ ਨੇ ਦੇਖਿਆ ਕਿ ਇਹ ਮਾਨਸਿਕ ਰੋਗੀ ਨੇ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਦੀ ਕਿਸੇ ਚੀਜ਼ ਨੂੰ ਕਿਸੇ ਨੂੰ ਨਹੀਂ ਡਰਾਇਆ ਮੇਰੀ ਵੀ 52 53 ਸਾਲ ਉਮਰ ਹੋ ਗਈ ਹੈ ਰਾਤ ਬਰਾਤੇ ਵੀ ਬਹੁਤ ਸਫਰ ਕੀਤਾ ਹੈ ਖੇਤਾਂ ਬੰਨਿਆਂ ਚ ਵੀ ਤੁਰੇ ਫਿਰਦੇ ਰਹੇ ਹਾਂ ਤੁਸੀਂ ਵੀ ਜਾਂਦੇ ਹੋ ਕਦੀ ਵੀ ਕਿਸੇ ਬਾਰੀ ਚੀਜ਼ ਨੇ ਕਿਸੇ ਮਨੁੱਖ ਨੂੰ ਨਹੀਂ ਡਰਾਇਆ ਜਦੋਂ ਮਨੁੱਖ ਡਰਿਆ ਆਪਣੇ ਆਪ ਤੋਂ ਡਰਿਆ ਜਦੋਂ ਹਨੇਰਾ ਹੁੰਦਾ ਸਾਡੀ ਸੋਚ ਨਾਵਾਚੀ ਹੋ ਜਾਂਦੀ ਆ ਅਸੀਂ ਆਪਣੇ ਆਪ ਨੂੰ ਆਪ ਹੀ ਡਰਾਉਣਾ ਸ਼ੁਰੂ ਕਰ ਦਿੰਨੇ ਆ ਸਾਨੂੰ ਜਿਹੜਾ ਰੱਸਾ ਪਿਆ ਉਹ ਵੀ ਸੱਪ ਵਰਗਾ ਲੱਗਦਾ ਸਾਨੂੰ ਵਾਰਾ ਡੰਗਰ ਵੀ ਅਸੀਂ ਭੂਤ ਪ੍ਰੇਤ ਦੀ ਕਲਪਨਾ ਕਰ ਲੈਂਦੇ ਆ ਹਨੇਰੇ 'ਚ ਭਾਵੇਂ ਕੋਈ ਸਾਧੂ ਤੁਰਿਆ ਆਉਂਦਾ ਹੋਵੇ ਅਸੀਂ ਉਹਨੂੰ ਚੋਰ ਜਾਂ ਵਦਮਾਸ਼ ਸਮਝ ਲੈਂਦੇ ਆ ਕਿਉਂਕਿ ਹਨੇਰਾ ਅਸਲ ਵਿੱਚ ਡਰ ਨੂੰ ਡਰ ਕਦੀ ਵੀ ਕੋਈ ਚੀਜ਼ ਬਾਹਰੋਂ ਕਿਸੇ ਨੂੰ ਨਹੀਂ ਡਰਾਉਂਦੀ ਬੰਦੇ ਦੇ ਫੁਰਨੇ ਹੀ ਡਰਦੇ ਨੇ ਜਦੋਂ ਫੁਰਨਿਆਂ 'ਚ ਮਨੁੱਖ ਡਰਦਾ ਉਹਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ ਜਿਹਨੂੰ ਅਸੀਂ ਕਹਿੰਦੇ ਨਾ ਸ਼ੇਰ ਤੇਲਾ ਸ਼ੇਰ ਦਿਲ ਕੋਈ ਨਹੀਂ ਆ ਇਹ ਮਨ ਦੇ ਨਾਲ ਸਬੰਧ ਰੱਖਦਾ ਜੇ ਮਨ ਡਰ ਗਿਆ ਦਿਲ ਵੀ ਡਰ ਗਿਆ ਜੇ ਮਨ ਠੀਕ ਆ ਦਿਲ ਵੀ ਠੀਕ ਆ ਤਾਂ ਫੁਰਨੇ ਹੀ ਮਨੁੱਖ ਦੇ ਅਸਲ ਵਿੱਚ ਨੇ ਤੇ ਦੂਸਰਾ ਫੁਰਨਿਆਂ ਤੇ ਪ੍ਰਭਾਵ ਹੁੰਦਾ ਮਾਪਿਆਂ ਦਾ ਵੀ ਮਾਤਾ ਤੇ ਪਿਤਾ ਮੰ타 ਮਨਉਤਾ ਕੀ ਕਰਦੇ ਨੇ ਸਾਡੇ ਹਲੇ ਵੀ 12ਵੀਂ ਕਲਾਸ ਵਿੱਚ ਜਰਗ ਦਾ ਮੇਲਾ ਤੇ ਛਪਾਰ ਦਾ ਮੇਲਾ ਪੜਾਇਆ ਜਾਂਦਾ ਛਪਾਰ ਦਾ ਮੇਲਾ ਲੁਧਿਆਣੇ ਜ਼ਿਲ੍ਹੇ ਚ ਲੱਗਦਾ ਜਿੱਥੇ ਸੱਪਾਂ ਦੀ ਪੂਜਾ ਹੁੰਦੀ ਹੈ ਜਰਗ ਦੇ ਮੇਲੇ ਤੇ ਖੋਤਿਆਂ ਦੀ ਪੂਜਾ ਹੁੰਦੀ ਹੈ ਅਜੇ ਸਾਡੇ 12ਵੀਂ ਜਮਾਤ ਦੇ ਬੱਚੇ ਨੂੰ ਜਰਗ ਦਾ ਮੇਲਾ ਤੇ ਛਪਾਰ ਦਾ ਮੇਲਾ ਪੜਾਇਆ ਜਾਂਦਾ ਜਿਹੜਾ ਬਿਲਕੁਲ ਹੀ ਕੋਈ ਉਹਦਾ ਪਿਛੋਕੜ ਨਹੀਂ ਆ ਕੋਈ ਉਹਦਾ ਮਤਲਬ ਨਹੀਂ ਆ ਸਿਰਫ ਇੱਕ ਬੇਵਕੂਫਾ ਵਾਲੀਆਂ ਕਹਾਣੀਆਂ ਨੇ ਉਹਦੇ ਵਿੱਚ ਨਵਾਂ ਫਰਨੀਚਰ ਚਮ-ਚਮ ਕਰਦੀਆਂ ਫਰਸ਼ਾਂ ਤੇ ਅਗਿਆਕਾਰੀ ਸਟਾਕ रहने ਲਈ ਸਾਫ਼ ਸੁਥਰੇ ਕਮਰੇ ਵਿਆਹ ਸ਼ਾਦੀਆਂ ਤੇ ਕਿਤੇ ਪਾਰਟੀਆਂ ਲਈ ਸੁੰਦਰ ਹਾਲ ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਹੋਟਲ ਦੇਵ ਹੈਵਨ ਬਠਿੰਡਾ ਰੋਡ ਸਾਹਮਣੇ ਨਵੀਂ ਦਾਣਾ ਮੰਡੀ ਕੋਤ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੀ ਬੁਕਿੰਗ ਲਈ ਸੰਪਰਕ ਕਰੋ 9778 8030 9778 8030 9778 8030 ਤਬਦੀਦੀ ਮੋਰ ਬਿੱਤੀ ਆਮੜੀ ਫ੍ਰੀਕਵਰ ਜੇਰੇਸ਼ਨ ਨੰਬਰ 13 ਵਧੀਆ ਕੁਆਲਿਟੀ ਸਾਫ ਸੁਥਰਾ ਵਾਤਾਵਰਨ ਨਵੀਂ ਬਿਲਡਿੰਗ ਨਵਾਂ ਫਰਨੀਚਰ ਚੰਚੰ ਕਰਦੀਆਂ ਫਰਸ਼ਾਂ ਤੇ ਆਗਿਆਕਾਰੀ ਸਟਾਰ ਰਹਿਣ ਲਈ ਸਾਫ ਸੁਥਰੇ ਕਮਰੇ ਵਿਆਹ ਸ਼ਾਦੀਆਂ ਤੇ ਕਿਤੇ ਪਾਰ ਹਾਲ ਮਸੰਦਰ ਹਾਲ ਕੀਮਤ ਵਿੱਚ ਸਭ ਤੋਂ ਸਸਤਾ ਹਮੇਸ਼ਾ ਯਾਦ ਰੱਖੋ ਪਟੇਲ ਦੇ ਮਾਹੌਲ ਪਟੇਲ ਦੇ ਹੁਣ ਪਟੇਲ ਦੇ ਹੈਵਨ ਬਠਿੰਡਾ ਰੋਡ ਸਾਹਮਣੇ ਨਵੀਂ ਦਾਣਾ ਮੰਡੀ ਦੇ ਫੋਨ ਬਾਰ ਵਾਲੀ ਫੋਨ ਤੇ ਪ੍ਰੋਗਰਾਮਾਂ ਦੇ ਰੱਖੀ ਬੈਠੇ ਯਾਰ ਯਾਰ ਖੁਸ਼ ਬੜੇ ਮੇਰੇ ਸਾਰੇ ਵੱਡੇ ਵੀਰ ਅੱਜ ਆਵਦੀ ਨਹੀਂ ਹੋਰ ਵਿੱਚ ਆਉਣੀ ਰੱਤ ਆਵਦੀ ਨਹੀਂ ਹੋਰ ਵਿੱਚ ਆਉਣੀ ਰੱਤ ਆਵਦੀ